ਵੀ ਕੋਈ ਕੰਪਲੇਂਟ ਜਾਂ ਕੋਈ ਸ਼ਿਕਾਇਤ ਸਾਡੇ ਨੌਲੇਜ 'ਚ ਆਉਂਦੀ ਹੈ, ਉਸ ਦੇ ਉੱਤੇ ਕਾਰਵਾਈ ਕੀਤੀ ਜਾਂਦੀ ਹੈ। ਇੱਥੇ ਇੱਕ ਸ਼ਿਕਾਇਤ ਸਾਨੂੰ ਮਿਲੀ ਸੀ, ਉਹਦੇ 'ਚ ਐਸਐਸਪੀ ਸਾਹਿਬ ਨੇ ਇੱਕ ਟੀਮ ਦਾ ਗਠਨ ਕੀਤਾ, ਜਿਹਦੇ 'ਚ ਡੀਐਸਪੀ ਬੱਸੀ ਪਠਾਣਾ ਮੋਹਿਤ ਸਿੰਗਲਾ ਸਾਹਿਬ ਔਰ ਐਸਐਚਓ ਬੜਾਲੀ ਆਲਾ ਸਿੰਘ ਅਤੇ ਇਹਨਾਂ ਦੀ ਪੂਰੀ ਟੀਮ ਨੂੰ ਜ਼ਿੰਮੇਵਾਰੀ ਦਿੱਤੀ ਸੀ। ਇਹ ਜਿਹੜਾ ਮੈਟਰ ਸੀਗਾ, ਇਹ ਸੀਗਾ ਧਮਕੀ ਦੇਣ ਦਾ। ਫੋਨ ਕਾਲ ਤੇ ਐਕਸਟੋਰਸ਼ਨ ਦੀ ਧਮਕੀ ਦੀ ਕੰਪਲੇਂਟ ਮਿਲੀ ਸੀ। ਬੜਾਲੀ ਆਲਾ ਸਿੰਘ ਦਾ ਰਹਿਣ ਵਾਲੇ ਜਿਹੜਾ ਇੱਕ ਵਪਾਰੀ ਸੀਗਾ, ਉਸ ਨੂੰ ਫੋਨ ਤੇ ਰਾਹੀਂ ਧਮਕੀ ਮਿਲੀ ਸੀ। ਧਮਕੀ ਮਿਲਣ ਦੇ ਬਾਅਦ ਉਹਨਾਂ ਨੇ ਉਸ ਨੂੰ ਅੰਜਾਮ ਦੇਣ ਵਾਸਤੇ ਜਾਂ ਉਸ ਨੂੰ ਡਰਾਉਣ ਵਾਸਤੇ ਔਰ ਉਹਦੇ ਮਨ 'ਚ ਭੈ ਪੈਦਾ ਕਰਨ ਵਾਸਤੇ ਉਹਨਾਂ ਨੇ ਰਾਤੀ ਉਹਨਾਂ ਦੇ ਘਰੇ ਇੱਟਾਂ ਰੋੜਾਂ ਦਾ ਵੀ ਹਮਲਾ ਕੀਤਾ ਸੀ। ਜਦੋਂ ਇਹ ਸ਼ਿਕਾਇਤ ਮਿਲੀ, ਟੀਮ ਦਾ ਗਠਨ ਹੋਇਆ, ਇਹਨਾਂ ਦੇ ਨਾਲ ਟੈਕਨੀਕਲ ਸਪੋਰਟ ਦਿੱਤਾ ਗਿਆ ਔਰ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਇਹੀ ਸੀਗੇ ਕਿ ਇਸ ਮੁਕੱਦਮੇ ਨੂੰ ਜਿੰਨਾ ਛੇਤੀ ਤੋਂ ਛੇਤੀ ਹੋ ਸਕਦਾ ਹੈ, ਇਸ ਲਈ ਤਾਂ ਕਿ ਬੰਦੇ ਕਿਸੇ ਹੋਰ ਨੂੰ ਜਾਂ ਕੋਈ ਹੋਰ ਅੰਜਾਮ ਨਾ ਦੇ ਸਕੇ, ਇਸ ਦੇ ਉੱਤੇ ਕਾਰਵਾਈ ਕरें। ਐਸਐਚਓ ਸਾਹਿਬ ਨੇ ਬੜੀ ਦਲੇਰੀ ਨਾਲ ਔਰ ਜਿਹੜੇ ਇਹਨਾਂ ਦੇ ਸੋਰਸਿਸ ਸੀਗੇ, ਜਿਹੜੇ ਹੋਰ ਇਨਪੁਟ ਇਹਨਾਂ ਦੇ ਕੋਲ ਸੀਗੇ, ਡਿਜੀਟਲ ਐਵੀਡੈਂਸ ਸੀਗੇ ਔਰ ਟੈਕਨੀਕਲ ਐਨਾਲਿਸਿਸ ਸੀਗਾ, ਉਹ ਸਾਰੇ ਨੂੰ ਦੇਖਦੇ ਹੋਏ ਇਹਨਾਂ ਦੀ ਟੀਮ ਨੇ ਬੜੇ ਕਮ ਟਾਈਮ ਦੇ ਵਿੱਚ ਐਕਸ਼ਨ ਲੈਂਦੇ ਹੋਏ ਜਿਹੜੇ ਦੋਨੋਂ ਐਕਿਊਜ਼ਡ ਸੀਗੇ, ਇਹਨਾਂ ਦੀ ਅਰੈਸਟ ਕੀਤੀ ਹੈ। ਇਹ ਜਿਹੜੇ ਐਕਿਊਜ਼ਡ ਹੈ, ਇਹਦੇ ਵਿੱਚ ਇੱਕ ਹੈਗਾ ਪ੍ਰਿੰਸ। ਜਿਹੜਾ ਪ੍ਰਿੰਸ ਨਾਮ ਦਾ ਬੰਦਾ ਹੈਗਾ, ਉਹ 2-3 ਸਾਲ ਪਹਿਲੇ ਇੱਥੇ ਹੀ ਬੜਾਲੀ ਆਲਾ ਸਿੰਘ ਰਹਿੰਦਾ ਸੀ, ਕਿਰਾਏ ਦੇ ਮਕਾਨ 'ਚ ਰਹਿੰਦਾ ਸੀ। ਸੋ ਇਸ ਨੂੰ ਉਸ ਦੀ ਜਾਣਕਾਰੀ ਸੀਗੀ ਔਰ ਇਹਨੇ ਫਿਰ ਆਪਣੇ ਨਾਲ ਇੱਕ ਸਤਿੰਦਰ ਸੀਗਾ, ਜਿਹੜਾ ਕਿ ਮੁਕਤਸਰ ਦਾ ਰਹਿਣ ਵਾਲਾ ਹੈ, ਉਹਨੂੰ ਆਪਣੇ ਨਾਲ ਰਲਾ ਕਰਕੇ ਫਿਰ ਇਸ ਕਾਰਵਾਈ ਨੂੰ ਅੰਜਾਮ ਦਿੱਤਾ ਹੈ। ਸਾਡੀ ਜਿਹੜੀ ਟੀਮ ਹੈ, ਜਿਹੜੇ ਡੀਐਸਪੀ ਸਾਹਿਬ ਦੇ ਸੁਪਰਵਿਜ਼ਨ ਹੇਠ ਹੀ ਇਹ ਸਾਰਾ ਕੰਮ ਹੋਇਆ ਹੈ। ਉਹ ਐਸਐਚਓ ਸਾਹਿਬ ਨੇ ਗੱਡੀ ਜਿਹੜੀ ਰਿਕਵਰ ਇਸ ਦੇ ਵਿੱਚ ਯੂਜ਼ ਕੀਤੀ ਗਈ ਸੀ, i10, ਉਹ ਗੱਡੀ ਵੀ ਰਿਕਵਰ ਕਰ ਲਈ, ਇਹ ਦੋਨੋਂ ਬੰਦੇ ਵੀ ਫੜ ਲਏ ਹੈ। ਇਹਦੇ ਬਾਅਦ ਇਸ ਦੀ ਜਿਹੜੀ ਇਨਵੈਸਟੀਗੇਸ਼ਨ ਹੈ ਬਾਕੀ, ਉਹ ਜਾਰੀ ਹੈ। ਇਹਦੇ 'ਚ ਮੁਕੱਦਮਾ ਜਿਹੜਾ ਹੈ, ਉਹ 68 ਨੰਬਰ ਮੁਕੱਦਮਾ ਦਰਜ ਕੀਤਾ ਗਿਆ ਸੀ ਅੰਡਰ ਸੈਕਸ਼ਨ ਇਹ ਸੀਗਾ 308 ਔਰ 3/5 ਬੀਐਨਐਸ ਐਕਟ, ਇਸ ਦੇ ਅਧੀਨ ਇਹ ਮੁਕੱਦਮਾ ਦਰਜ ਕੀਤਾ ਗਿਆ ਹੈ। ਬਾਕੀ ਅੱਗੇ ਵਾਲੀ ਜਿਹੜੀ ਇਨਵੈਸਟੀਗੇਸ਼ਨ ਹੈ, ਉਹ ਚੱਲ ਰਹੀ ਹੈ।
ਕਿਸ ਤਰ੍ਹਾਂ ਦੇ ਬੰਦੇ ਨੂੰ ਧਮਕੀ ਦਿੰਦੇ ਸੀ?
ਤਾਂ ਇਹਨਾਂ ਨੇ ਜਿਹੜੀ ਦਿੱਤੇ ਸੀ ਇਹਨਾਂ ਨੂੰ, ਔਰ ਜਿਸ ਹਿਸਾਬ ਨਾਲ ਇਹਨਾਂ ਦਾ ਵਰਜਨ ਹੈ ਹਜੇ, ਕਿਉਂਕਿ ਬਾਕੀ ਕਾਰਵਾਈ ਅੰਡਰ ਇਨਵੈਸਟੀਗੇਸ਼ਨ ਹੈ, ਇਹਨਾਂ ਨੂੰ ਪੈਸੇ ਦੀ ਲੋੜ ਸੀਗੀ, ਉਸ ਕਰਕੇ ਇਹਨਾਂ ਨੇ ਦੇਖਿਆ ਕਿ ਆਪਾਂ ਕਿਸ ਨੂੰ ਧਮਕੀ ਦੇ ਸਕਦੇ ਹਾਂ। ਜੇ ਇਹੀ ਇਹਨਾਂ ਦੇ ਜਾਣਕਾਰੀ ਸੀਗੇ, ਤਾਂ ਇਹਨਾਂ ਨੂੰ ਇਸ ਸਾਰੇ ਏਰੀਆ ਦਾ ਪਤਾ ਸੀਗਾ, ਕਿਵੇਂ ਆਉਣਾ ਹੈ, ਕਿਸ ਪਾਸੇ ਜਾਣਾ ਹੈ, ਤਾਂ ਉਹ ਸਾਰਾ ਕੁਝ ਇਹਨਾਂ ਨੂੰ ਕਿਉਂਕਿ ਪਤਾ ਸੀ, ਉਹਦਾ ਇਹਨਾਂ ਨੇ ਐਡਵਾਂਟੇਜ ਚੱਕ ਕੇ ਫਿਰ ਬੰਦੇ ਨੂੰ ਧਮਕੀ ਦਿੱਤੀ। ਫੋਨ ਕਾਲ ਦੇ ਰਾਹੀਂ ਇਹਨਾਂ ਨੇ ਬਾਹਰਲੇ ਨੰਬਰ ਤੋਂ ਫੋਨ ਕਰਾਇਆ ਸੀ। ਪਹਿਲੇ ਦੋ ਤਿੰਨ ਇਹਨਾਂ ਨੂੰ ਕਾਲ ਕਰਾਏ, ਉਹਦੇ ਬਾਅਦ ਇਹਨਾਂ ਨੇ ਇੱਟਾਂ ਰੋੜਾਂ ਰਾਤੀ 1-1:30 ਵਜੇ ਦੇ ਆਸ-ਪਾਸ ਉਹਨਾਂ ਦੇ ਘਰ ਤੇ ਹਮਲਾ ਕੀਤਾ ਸੀ। ਉਸ ਦੇ ਬਾਅਦ ਵੀ ਫੋਨ ਕਰਕੇ ਫਿਰ ਇਹਨਾਂ ਨੇ ਦੱਸਿਆ ਸੀ ਕਿ ਜੇ ਤੁਸੀਂ ਸਾਨੂੰ ਪੈਸੇ ਨਹੀਂ ਦਿਓਗੇ ਤਾਂ ਅਸੀਂ ਅੱਗੇ ਵੀ ਕਾਰਵਾਈ ਨੂੰ ਅੰਜਾਮ ਦੇਵਾਂਗੇ।
ਕਿੰਨੀ ਫ਼ਿਰੌਤੀ ਮੰਗਦੇ ਸੀ?
ਇਹਦੇ 'ਚ ਇਹਨਾਂ ਨੇ ਜਿਹੜੇ ਮੰਗੇ ਸੀ, ਉਹ ਪੈਸੇ ਜਿਹੜੇ ਇਹਨਾਂ ਨੇ ਖੁੱਲ੍ਹਾ ਹੀ ਕਰਕੇ ਗਏ ਸੀ। ਕਦੇ 15 ਕਹਿੰਦੇ ਸੀ, ਕਦੇ 20 ਕਹਿੰਦੇ ਸੀ, ਕਦੇ 25 ਕਹਿੰਦੇ ਸੀ, ਕਿਉਂਕਿ ਦੋ ਤਿੰਨ ਕੋਲਾਂ ਇਹਨਾਂ ਨੇ ਕੀਤੀ ਸੀ। ਤੇ ਇਹਨਾਂ ਦਾ ਮੋਟਿਵ ਸੀਗਾ ਕਿ ਜਿਹੜਾ ਵੀ ਆਪਾਂ ਨੂੰ ਮਿਲ ਸਕਦਾ, ਆਪਾਂ ਲੈ ਲਈਏ।
ਕਿਸ ਤਰ੍ਹਾਂ ਦੇ ਬੰਦੇ ਸੀ ਜਿਹਨੂੰ ਧਮਕੀ ਦਿੰਦੇ ਸੀ ਉਸ ਤਰ੍ਹਾਂ?
ਜਿਸ ਨੂੰ ਧਮਕੀ ਦਿੰਦੇ, ਉਹ ਤਾਂ ਵਪਾਰੀ ਬੰਦੇ ਜੀ, ਔਰ ਉਹਨਾਂ ਦਾ ਆਪਣਾ ਕੰਮਕਾਜ ਹੈ ਬੜਾਲੀ ਵਾਲਾ ਸਿੰਘ, ਉੱਥੇ ਹੀ ਉਹਨਾਂ ਦਾ ਵਪਾਰ ਹੈ।
ਪਹਿਲਾਂ।